ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ। ਗੱਲ ਕਰਦੇ ਹਾਂ ਜੀ ਕਿ Shiromani Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਆਪਣੀ ਜਿਹੜੀ ਹੈ ਪਾਰਟੀ ਉਹਨੂੰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਾਸਤੇ ਪੁਨਰ ਸੁਰਜੀਤ ਕਰ ਲੈਣਗੇ, ਕਿਉਂਕਿ ਜਿਸ ਤਰੀਕੇ ਦੇ ਨਾਲ Shiromani Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਿਨ ਰਾਤ ਲੱਗੇ ਹੋਏ ਨੇ ਉਹਨਾਂ ਵੱਲੋਂ ਕਿ ਪਾਰਟੀ ਦੁਬਾਰਾ ਫਿਰ ਉਸੇ ਤਰੀਕੇ ਨਾਲ ਖੜ੍ਹੀ ਕਰ ਲਈ ਜਾਏਗੀ ਜਿਸ ਤਰੀਕੇ ਦੇ ਨਾਲ ਪਹਿਲਾਂ Shiromani Akali Dal ਦਾ ਪੰਜਾਬ ਦੇ ਵਿੱਚ ਹੱਲਾ ਬੋਲਦਾ ਸੀ। ਜੇਕਰ ਗੱਲ ਕਰੀਏ ਜਿਹੜੇ ਨਵੇਂ Shiromani Akali Dal ਦੇ ਪ੍ਰਧਾਨ ਨੇ ਹਰਪ੍ਰੀਤ ਗਿਆਨੀ ਹਰਪ੍ਰੀਤ ਸਿੰਘ ਜੀ, ਉਹਨਾਂ ਦੇ ਜਿਹੜੇ ਨੇ ਵੱਡੇ ਆਗੂ ਜਿਹੜੇ ਉਹਨਾਂ ਨਾਲ ਕੰਮ ਕਰ ਰਹੇ ਨੇ, ਉਹ ਦਿਨ ਰਾਤ ਜਿਹੜਾ ਹੈ ਗਰਾਊਂਡ ਲੈਵਲ ਤੇ ਕੰਮ ਕਰਨਾ ਸ਼ੁਰੂ ਕੀਤਾ ਹੋਇਆ, ਚਾਹੇ ਉਹ ਹੜ੍ਹ ਪ੍ਰਭਾਵਿਤ ਲੋਕ ਹੋਣ, ਚਾਹੇ ਉਹ ਕਿਸੇ ਪਾਰਟੀ ਦੇ ਸਬੰਧ ਵਿੱਚ ਕੋਈ ਕੰਮ ਹੋਵੇ, ਉਹ ਦਿਨ ਰਾਤ ਆਪਣੀ ਪਾਰਟੀ ਦੇ ਵਿੱਚ ਕੰਮ ਕਰਨੇ ਸ਼ੁਰੂ ਕਰ ਦਿੱਤੇ ਨੇ। ਲੇਕਿਨ ਦੂਸਰੇ ਪਾਸੇ ਜਿੱਥੇ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਜਿਹੜੇ ਵਿੱਚ ਕਹਿ ਲਈਏ ਉਹਨਾਂ ਦੇ ਆਗੂਆਂ ਨੂੰ ਜਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਸ਼ਰੇਆਮ ਕਹਿੰਦੇ ਨਜ਼ਰ ਆ ਰਹੇ ਨੇ ਕਿ ਤੁਹਾਨੂੰ ਅਸੀਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਦੱਸਾਂਗੇ, ਕਿਉਂਕਿ ਜੇਕਰ ਸੁਖਬੀਰ ਸਿੰਘ ਬਾਦਲ ਇਸ ਗੱਲ ਤੇ ਡਟੇ ਹੋਏ ਨੇ ਤਾਂ ਫਿਰ ਸੁਖਬੀਰ ਸਿੰਘ ਬਾਦਲ ਇਹ ਸੋਚ ਰਹੇ ਹੋਣਗੇ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਇੱਕ ਸੌ ਇੱਕ ਪਰਸੈਂਟ ਸਾਡੀ ਹੀ ਸਰਕਾਰ ਨੇ ਜਿੱਤਣਾ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਲਗਾਤਾਰ ਆਪਣੇ ਨਾਲ ਰੁੱਸ ਕੇ ਗਏ ਜਿਹੜੇ ਨੇ ਉਹਨਾਂ ਦੇ ਆਗੂ, ਚਾਹੇ ਉਹ Shiromani Akali Dal ਦੇ ਵਿੱਚ ਨਵੀਂ 'ਚ ਚਲੇ ਗਏ ਨੇ, ਚਾਹੇ ਉਹ ਬੀਜੇਪੀ 'ਚ ਚਲੇ ਗਏ ਨੇ, ਚਾਹੇ ਉਹ ਕਾਂਗਰਸ ਦੇ ਵਿੱਚ ਚਲੇ ਗਏ ਨੇ, ਹਰ ਜਿਹੜੇ ਨੇ ਆਗੂਆਂ ਨੂੰ ਉਹਨਾਂ ਵੱਲੋਂ ਜਿਹੜੀ ਹੈ ਵਾਰ-ਵਾਰ ਵਾਪਸ ਹੋਣ ਦੀ ਗੱਲ ਕਹੀ ਜਾਂਦੀ ਹੈ, ਬੇਨਤੀ ਕੀਤੀ ਜਾਂਦੀ ਹੈ, ਆਪਣੇ ਧੜੇ ਨਾਲ ਜੁੜਨ ਦੀ ਗੱਲ ਕੀਤੀ ਜਾਂਦੀ ਹੈ ਕਿ ਜੇਕਰ Shiromani Akali Dal ਦੇ ਜਿਹੜੇ ਰੁੱਸ ਕੇ ਗਏ ਹੋਏ ਨੇ ਸੁਖਬੀਰ ਸਿੰਘ ਬਾਦਲ ਦੇ ਧੜੇ ਨਾਲੋਂ, ਉਹ ਸਾਰੇ ਵਾਪਸ ਆ ਜਾਣ ਤਾਂ ਇਕਜੁੱਟ ਹੋ ਕੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਅਸੀਂ ਲੜ ਸਕਦੇ ਹਾਂ ਅਤੇ ਦੂਸਰੇ ਪਾਸੇ ਜਿੱਤ ਸਕਦੇ ਹਾਂ। ਕੀ Shiromani Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਇੱਕ ਪਾਸੇ ਇਸ ਪਾਰਟੀ ਨੂੰ, ਜਿੱਥੇ ਖੇਤਰੀ ਪਾਰਟੀ ਸੀਗੀ ਜਿਹਨੂੰ ਆਪਣੇ ਘਰ ਦੀ ਪਾਰਟੀ ਬਣਾ ਕੇ ਬੈਠ ਗਏ ਨੇ, ਲੋਕਾਂ ਵੱਲੋਂ ਵੀ ਵਿਰੋਧ ਕੀਤਾ ਗਿਆ। ਹਾਲਾਂਕਿ ਜਿਸ ਟਾਈਮ ਪ੍ਰਕਾਸ਼ ਸਿੰਘ ਬਾਦਲ ਕੰਮ ਕਰਦੇ ਸੀ ਉਸ ਟਾਈਮ ਇਸ ਪਾਰਟੀ ਨੂੰ ਬੜਾ ਪਸੰਦ ਕੀਤਾ ਜਾਂਦਾ ਸੀ, ਲੇਕਿਨ ਜਿਸ ਤਰੀਕੇ ਦੇ ਨਾਲ Shiromani Akali Dal ਦੇ ਨਾਲ ਰੁੱਸ ਕੇ ਗਏ ਵੱਡੇ ਆਗੂ, ਕਈ ਬੀਜੇਪੀ 'ਚ ਚਲੇ ਗਏ, ਕਈ ਨਵੀਂ Shiromani Akali Dal ਦੇ ਵਿੱਚ ਚਲੇ ਗਏ, ਦੂਸਰੇ ਪਾਸੇ ਕਈ ਚਲੇ ਗਏ ਕਾਂਗਰਸ ਦੇ ਵਿੱਚ, ਲੇਕਿਨ ਵਾਰ-ਵਾਰ ਉਹਨਾਂ ਆਗੂਆਂ ਨੂੰ ਵਾਪਸ ਆਉਣ ਬਾਰੇ ਕਿਹਾ ਜਾਂਦਾ ਹੈ। ਕਿਤੇ ਵੀ ਕਾਨਫਰੰਸ ਕੀਤੀ ਜਾਏ ਸੁਖਬੀਰ ਸਿੰਘ ਬਾਦਲ ਵੱਲੋਂ ਜਾਂ ਫਿਰ ਕਿਸੇ ਪਾਸੇ ਜੇਕਰ ਗੱਲ ਕਰੀਏ ਸੁਖਬੀਰ ਸਿੰਘ ਬਾਦਲ ਕਿਤੇ ਸੰਬੋਧਨ ਕਰਦੇ ਨਜ਼ਰ ਆਉਂਦੇ ਨੇ ਤੇ ਉਹ ਜਿਹੜੇ ਇਹ ਸਾਡੇ ਧੜੇ ਨੂੰ ਛੱਡ ਕੇ ਗਏ ਨੇ, ਵਾਰ-ਵਾਰ ਉਹਨਾਂ ਨੂੰ ਵਾਪਸ ਆਉਣ ਬਾਰੇ ਕਹਿ ਰਹੇ ਨੇ। ਕੀ ਪੰਜਾਬ ਦੇ ਵਿੱਚ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਸੁਖਬੀਰ ਸਿੰਘ ਬਾਦਲ ਆਪਣੇ ਧੜੇ ਨਾਲ ਰੁੱਸ ਕੇ ਆਗੂਆਂ ਨੂੰ ਮਿਲਾ ਸਕਣਗੇ? ਕੀ ਪੰਜਾਬ ਦੇ ਵਿੱਚ ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜਾ ਐਜ਼ ਏ ਮੁੱਖ ਮੰਤਰੀ ਦਾ ਚਿਹਰਾ ਸੁਖਬੀਰ ਸਿੰਘ ਬਾਦਲ ਦਾ ਵੇਖਿਆ ਜਾਵੇਗਾ? ਕਿਉਂਕਿ ਜਿਸ ਤਰੀਕੇ ਨਾਲ ਦਿਨ ਰਾਤ ਜਿਹੜੀਆਂ ਨੇ ਲੋਕਾਂ ਦੀਆਂ ਮਦਦ ਕਰਦੇ ਵੀ ਸਾਹਮਣੇ ਆਏ ਸੁਖਬੀਰ ਸਿੰਘ ਬਾਦਲ, ਬੜੇ ਅੱਗੇ ਹੋ ਕੇ ਜਗ੍ਹਾ ਜਗ੍ਹਾ ਜਾ ਕੇ ਉਹਨਾਂ ਵੱਲੋਂ ਹੱਥ ਨਾਲ ਹੱਥ ਮਿਲਾਏ ਜਾ ਰਹੇ ਨੇ, ਹਰੇਕ ਆਗੂਆਂ ਅੱਗੇ ਕਿਹਾ ਜਾ ਰਿਹਾ ਹੈ ਕਿ ਸਾਨੂੰ ਤੁਹਾਡੀ ਲੋੜ ਹੈ, ਤੁਸੀਂ ਸਾਡੇ ਨਾਲ ਵਾਪਸ ਆ ਕੇ ਸਾਡੇ ਧੜੇ ਦੇ ਵਿੱਚ ਕੰਮ ਕਰੋ, ਕਿਉਂਕਿ ਆਪਾਂ ਪੁਨਰ ਸੁਰਜੀਵਿਤ ਕਰੀਏ ਆਪਣੀ ਪਾਰਟੀ ਨੂੰ ਜਿਹੜੀ ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਵੱਡੇ ਪੱਧਰ ਤੇ ਪੰਜਾਬ ਦੇ ਵਿੱਚੋਂ ਜਿੱਤ ਸਕੀਏ। ਇਹ ਸੁਖਬੀਰ ਸਿੰਘ ਬਾਦਲ ਕੋਈ ਖੇਡ ਖੇਡ ਰਹੇ ਨੇ, ਯਾਨੀ ਕਿ ਕੋਈ ਸੱਤਾ ਦੇ ਵਿੱਚ ਚਾਲ ਚੱਲ ਰਹੇ ਨੇ, ਜਾਂ ਫਿਰ ਸੱਚਮੁੱਚ ਸੁਖਬੀਰ ਸਿੰਘ ਬਾਦਲ ਨੂੰ ਇਹ ਪਤਾ ਚੱਲ ਗਿਆ ਹੈ ਕਿ ਜਿਹੜੇ ਪੁਰਾਣੇ ਟੁੱਟੇ ਹੋਏ ਨੇ ਸਾਡੇ ਦੇ ਨਾਲ ਵੱਡੇ ਆਗੂ, ਉਹਨਾਂ ਬਿਨਾਂ ਪਾਰਟੀ ਨਹੀਂ ਚੱਲ ਸਕਦੀ? ਕਿਉਂਕਿ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਨੂੰ ਜਦੋਂ ਵੱਡੇ ਸਿਆਸਤ ਜਿਹੜੇ ਦੂਜੀਆਂ ਪਾਰਟੀਆਂ ਦੇ ਵਿੱਚ ਚਲੇ ਗਏ ਨੇ, ਉਹਨਾਂ ਆਗੂਆਂ ਨੇ ਛੱਡਿਆ, ਤਾਂ ਉਦੋਂ ਸੁਖਬੀਰ ਸਿੰਘ ਬਾਦਲ ਦਾ ਬਿਆਨ ਕੁਝ ਹੋਰ ਨਿਕਲ ਕੇ ਸਾਹਮਣੇ ਆਉਂਦਾ ਸੀ। ਲੇਕਿਨ ਇਸ ਟਾਈਮ ਸੁਖਬੀਰ ਸਿੰਘ ਬਾਦਲ ਆਪਣੀ ਪਾਰਟੀ ਨੂੰ ਪੁਨਰ ਸੁਰਜੀਤ ਕਰਨ ਲਈ ਉਹਨਾਂ ਆਗੂਆਂ ਅੱਗੇ ਹੀ ਜਿਹੜੀ ਹੈ ਹੱਥ ਜੋੜ ਬੇਨਤੀ ਕਰਦੇ ਨਜ਼ਰ ਆ ਰਹੇ ਨੇ। ਧੰਨਵਾਦ।